ਪਿਆਰੇ ਦੋਸਤੋ, ਤੁਸੀਂ ਸਾਰਿਆਂ ਨੇ ਇੱਕ ਕਹਾਵਤ ਸੁਣੀ ਹੋਈ ਆ, ਜਿਹੜੇ ਲਾਹੌਰ ਫੁੱਦੂ ਉਹ ਪਿਸ਼ੌਰ ਵੀ ਫੁੱਦੂ। ਅਰਥਾਤ ਜਿਹੜੇ ਬੰਦੇ ਨੇ ਕਿਤੇ ਕੰਮ ਨਹੀਂ ਕਰਨਾ, ਉਹਨੂੰ ਸਿੱਖਣ ਲਈ ਜਿੱਥੇ ਮਰਜ਼ੀ ਭੇਜ ਦਿਓ, ਉਹਨੇ ਨਹੀਂ ਕਰਨਾਗਾ। ਕੋਈ ਬੰਦੇ ਦਾ ਕੰਮ ਨਹੀਂ ਚੱਲਦਾ ਸੀ, ਉਹ ਲਾਹੌਰ ਤੋਂ ਭੱਜ ਕੇ ਪਿਸ਼ਾਵਰ ਜਾ ਵੜਿਆ। ਪਿਸ਼ੌਰ, ਇਹ ਦੋਨੇ ਪਾਕਿਸਤਾਨ ਦੇ ਬੜੇ ਮਸ਼ਹੂਰ ਸ਼ਹਿਰ ਨੇ। ਉੱਥੇ ਇੱਕ ਮਾਈ ਨੂੰ ਬੰਦੇ ਦੀ ਜ਼ਰੂਰਤ ਸੀ। ਉਹ ਕਹਿੰਦੀ, ਲੈ ਵੀ ਤੈਨੂੰ ਕੰਮ ਤੇ ਰੱਖਣ ਤੋਂ ਪਹਿਲਾਂ ਤੇਰਾ ਟੈਸਟ ਲੈਨੇ ਆਂ। ਮੈਂ ਚੱਲੀ ਆਂ ਗਵਾਂਢੀਆਂ ਦੇ ਘਰੇ, ਚੁੱਲ੍ਹੇ ਤੇ ਧਰੀ ਆ ਦਾਲ, ਇਹਦੇ ਥੱਲੇ ਅੱਗ ਮੱਠੀ ਮੱਠੀ ਬਲਦੀ ਰਵੇ, ਬੁਝੇ ਨਾ, ਤੇ ਆਹ ਬੱਚਾ ਮੰਜੇ ਤੇ ਪਿਆ, ਕਿਤੇ ਡਿੱਗ ਨਾ ਪਵੇ ਜਾਂ ਰੋਵੇ ਨਾ, ਤੇ ਉਹ ਗਾਂ ਸੂਈ ਆ, ਕਿਤੇ ਵੱਛਾ ਨਾ ਚੁੰਘ ਜੇ। ਮਾਈ ਚਲੀ ਗਈ। ਜਦੋਂ ਆਈ ਤੇ ਉਹਨੇ ਦੇਖਿਆ ਚੁੱਲ੍ਹੇ ਦੇ ਵਿੱਚ ਅੱਗ ਨਾ ਬਲੇ ਤੇ ਬੱਚਾ ਰੋਈ ਜਾਵੇ ਤੇ ਵੱਛਾ ਚੁੰਘੀ ਜਾਵੇ ਗਾਂ। ਮਾਈ ਕਹਿੰਦੀ, ਤੇਰਾ ਫੁੱਦੂ ਤਾਂ ਨਹੀਂ ਨਾਂ? ਉਹ ਬੰਦਾ ਹੈਰਾਨ ਹੋਇਆ, ਕਹਿੰਦਾ, ਮਾਈ, ਮੈਂ ਤਾਂ ਲਾਹੌਰ ਤੋਂ ਇੰਨੇ ਦਿਨਾਂ ਬਾਅਦ ਚੱਲ ਕੇ ਪਿਸ਼ੌਰ ਆਇਆ, ਤੈਨੂੰ ਮੇਰਾ ਨਾਂ ਕਿਹਨੇ ਦੱਸਤਾ? ਤਾਂ ਮਾਈ ਕਹਿੰਦੀ, ਪੁੱਤ, ਜਿਹੜੇ ਲਾਹੌਰ ਫੁੱਦੂ ਉਹ ਪਿਸ਼ੌਰ ਵੀ ਫੁੱਦੂ। ਸੋ ਦੋਸਤੋ, ਜਿਹੜਾ ਗੈਰ ਤਜਰਬੇਕਾਰ ਬੰਦਾ ਕੋਈ ਵੀ ਕਿਤੇ ਵੀ ਕੰਮ ਕਰਨ ਲਾ ਦਿਓ, ਉਹਨੇ ਇਸੇ ਤਰ੍ਹਾਂ ਹੀ ਫੁੱਦੂ ਦਾ ਫੁੱਦੂ ਰਹਿਣਾ।